ਮਿੱਤਰੋ, ਆ ਪੀਲੇ ਪੀਲੇ ਗੱਟੇ ਨਾ ਤੁਹਾਨੂੰ ਇੱਕ ਕੈਸ਼ ਕਾਊਂਟਰ ਤੋਂ ਹੀ ਮਿਲ ਸਕਦੇ ਆ ਤੇ ਹੋਰ ਇਹ ਤੁਹਾਨੂੰ ਕਿਤੋਂ ਨਹੀਂ ਮਿਲਣਗੇ ਪੂਰੇ ਪੰਜਾਬ ਦੇ ਵਿੱਚੋਂ। ਇਹਦੇ ਵਿੱਚ ਇੱਕ ਇਹੋ ਜਿਹਾ ਯੰਤਰ ਆ ਵੀ ਜਿਹੜਾ ਵੀ ਕਿਸਾਨ ਭਰਾ ਲੈ ਗਿਆ ਨਾ, ਤਾੜੀਆਂ ਮਾਰਦੇ ਆਊ ਯਾਰ, ਭੰਗੜਾ ਪਾਉਂਦਾ ਆਊ ਦੁਬਾਰੇ। ਆ ਜਿਹੜੇ ਖੁੱਲੇ ਗੱਟੇ ਪਏ ਨਾ, ਇਹ ਕਹੂਗਾ ਵੀ ਬਸ ਗੱਟੇ ਦੇ ਗੱਟੇ ਚੁਕਾ ਦਿਓ। ਧਰਮੇ ਆ ਪਿਆ, ਆ ਚੀਜ਼ ਆ। ਕਈ ਸੱਜਣ ਇਹ ਕਹਿਣਗੇ ਇਹ ਨਹੀਂ, ਇਹਦੇ ਵਿੱਚੋਂ ਚੱਕ ਲਾ। ਹੈਂ, ਹੋਰ ਵੀ ਦੱਸਾਂ, ਆ ਜਿਹੜੇ ਚੋਂ ਮਰਜ਼ੀ ਚੱਕ ਲਓ ਯਾਰ, ਹਰ ਇੱਕ ਦੇ ਵਿੱਚ ਹੀ ਲੈ, ਇਹ ਚੋਂ ਚੱਕ ਲਾ, ਉਹ ਪਿਆ। ਇਹਦਾ ਰੇਟ ਬਹੁਤ ਵਾਜਬ ਹੈ। ਇਹਦੇ ਵਿੱਚ ਗੁਣ ਇਹ ਨੇ ਵੀ ਜੇ ਤੁਹਾਡਾ ਝੋਨਾ ਗਰੋਥ ਨਹੀਂ ਨਾ ਕਰਦਾ, ਐਂ ਰੁਕਿਆ ਜੇ ਖੜਾ, ਤੁਸੀਂ ਇੱਕ ਵਾਰੀ ਇਹ ਪ੍ਰੋਡਕਟ ਪਾ ਕੇ ਦੇਖੋ, ਜੇ ਨਾ ਤੁਹਾਡਾ ਝੋਨਾ ਨਾ ਚਰੀ ਵਾਂਗ ਭੱਜਣ ਆਇਆ ਤਾਂ ਕਿ ਉਹ। ਦੂਸਰਾ, ਇਹ ਪੈਂਦਾ ਵੀ ਬਹੁਤ ਥੋੜਾ ਹੈ, 3 ਕਿਲੋ ਦੀ ਡੋਜ਼ ਹੈ 1 ਕਿੱਲੇ ਦੀ, ਹਨਾ। ਉਹ ਤੋਂ ਬਾਅਦ ਜੇ ਗੱਲ ਕਰੀਏ ਵੀ ਇਹਦੇ ਵਿੱਚ ਹੋਰ ਕੀ ਕੁਝ ਆ, ਉਹ ਸਾਰਾ ਕੁਝ ਆਪਾਂ ਖਾਲਸਾ ਜੀ ਤੋਂ ਪੁੱਛਦੇ ਆ। ਕੱਲੇ ਇਹਦੇ ਬਾਰੇ ਨਹੀਂ, ਪੂਰਾ ਕੈਸ਼ ਕਾਊਂਟਰ ਨਾ ਦਵਾਈਆਂ ਦੇ ਨਾਲ ਭਰਿਆ ਪਿਆ ਸਾਰੀਆਂ। ਤੁਹਾਨੂੰ ਮੈਂ ਹੋਰ ਵੀ ਦੱਸ ਦਿੰਦਾ, ਪੂਰੇ ਪੰਜਾਬ ਨੂੰ ਚੈਲੰਜ ਹੀ ਆ ਲਗਭਗ। ਜਿਹੜਾ ਵੀ ਤੁਸੀਂ ਪ੍ਰਿੰਟ ਰੇਟ ਹੋਊ ਨਾ, ਉਹ ਤੋਂ ਤੁਸੀਂ ਯਕੀਨ ਵੀ ਨਹੀਂ ਮੰਨਣਾ। ਤੁਸੀਂ ਕਹੋਗੇ 20 ਘਟਾ ਸਕਦਾ, 30 ਘਟਾ ਸਕਦਾ, 100 ਘਟਾ ਲੂ, 200 ਘਟਾ ਲੂ, ਗੱਲ ਹੀ ਰਹੀ ਵੱਖਰੀ ਯਾਰ। ਜੇ 1000 ਰੁਪਿਆ ਰੇਟ ਆ, ਤੁਹਾਨੂੰ 300 ਦੀ ਮਿਲੂ ਬਸ। ਤੇ ਖਾਲਸਾ ਜੀ, ਇਹਦੇ ਬਾਰੇ ਦੱਸ ਦਈਏ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ।
ਹਾਂ ਜੀ।
ਵੀ ਇਹਦੇ ਵਿੱਚ ਐਸੀ ਚੀਜ਼ ਕੀ ਪਾਈ ਹੋਈ ਹੈ ਜਿਹੜੀ ਮਤਲਬ ਝੋਨਾ ਇਹ ਵਾੜ ਦਿੰਦਾ ਆਉਂਦਾ ਹੈ?
ਇਹ ਬਾਈ ਐ ਮੰਨ ਕੇ ਚੱਲ, ਇਹ ਜਿਹੜਾ ਪ੍ਰੋਡਕਟ ਹੈਗਾ ਨਾ, ਇਹ ਆਪਾਂ ਨੇ ਸਪੈਸ਼ਲ ਕੰਪਨੀ ਤੋਂ ਤਿਆਰ ਕਰਾਇਆ ਹੋਇਆ, ਲਵੇ ਖੜ ਕੇ ਜਮਾ।
ਤਾਂ ਹੀ ਫਿਰ ਇਹ ਪੂਰੇ ਪੰਜਾਬ ਚੋਂ ਕਿਤੋਂ ਹੋਰ ਮਿਲਦਾ ਨਹੀਂ।
ਨਹੀਂ ਮਿਲਦਾ ਬਾਈ, ਨਾ ਮਿਲੇ ਨਾ ਮਿਲਣਾ।
ਨਾ ਮਿਲਣਾ।
ਨਾ ਮਿਲਣਾ ਜੀ।
ਹਾਂ, ਇਹ ਵੀ ਗੱਲ ਬਣਦੀ ਹੈ। ਹਾਂਜੀ।
ਇਹ ਵੀਰੇ ਤੜਕਾ ਲਾ ਕੇ ਤਿਆਰ ਕੀਤਾ ਹੋਇਆ ਪ੍ਰੋਡਕਟ ਆ।
Okay.
Zinc, magnesium, sulphur, copper ਸਾਰਾ ਕੁਝ ਆ ਜਾਂਦਾ।
ਅੱਛਾ।
ਕਲੋਰੋ, ਕਲੂਰੋ, ਇਮੀਡਾ ਕਲੋਰਾਈਡ।
ਹੂੰ ਹੂੰ
ਇਹ ਸਿਉਂਕ ਸੁੰਡ ਦਾ ਕੰਮ ਵੀ ਕਰਦਾ ਹੈਗਾ ਬਾਈ।
ਅੱਛਾ।
ਜਿੱਥੇ ਪੈਣਾ ਗਾ ਇਹ 3 ਕਿਲੋ ਪੈਣਾ 5 ਵਿੱਘਿਆਂ ਵਾਲੇ ਕਿੱਲੇ 'ਚ।
ਓਕੇ।
ਠੀਕ ਹੈ ਜੀ। 3 ਕਿਲੋ ਬਾਈ ਪੈਣਾ ਗਾ 5 ਵਿੱਘਿਆਂ ਵਾਲੇ ਕਿੱਲੇ 'ਚ, ਮਤਲਬ ਜਿਹੜਾ 8 ਕਨਾਲਾਂ ਦਾ ਕਿੱਲਾ ਗਾ।
ਜੀ।
8 ਕਨਾਲਾਂ 'ਚ ਲਾ ਲਓ ਵੀ 3 ਕਿਲੋ ਪੈਣਾ ਗਾ ਇਹ।
ਠੀਕ ਹੈ ਜੀ।
ਠੀਕ ਹੈ ਜੀ। ਖਰਚਾ ਕਿੰਨਾ ਗਾ ਬਾਈ ਸਾਰਾ? ਖਰਚਾ ਸਾਰਾ ਹੈਗਾ ਗਾ ਇਹਦਾ ਬਾਈ 675 ਰੁਪਏ।
1 ਕਿੱਲੇ ਦਾ?
ਇੱਕ ਕਿੱਲੇ ਦਾ, ਠੀਕ ਹੈ ਜੀ।
ਹਾਂਜੀ।
ਜੇ ਨਾਲ ਤੁਸੀਂ ਨੇ ਪਾਉਣਾ ਗਾ 1263 ਪਾਉਣਾ ਗਾ ਬਾਈ, ਨਾਲ ਸਟਾਰ ਪਲੱਸ ਪਿਆ ਆਪਣੇ ਇਹਦੇ ਵਿੱਚ ਮਿਲਾ ਕੇ।
ਇਹਦੇ ਵਿੱਚ ਮਿਲਾ ਕੇ? ਹਾਂਜੀ।
ਤਾਂ ਖਰਚਾ ਕੀ ਪੈ ਜੂਗਾ ਇਹ? 675 ਪਲੱਸ 225, 900 ਰੁਪਏ ਖਰਚਾ ਆਊਗਾ ਬਾਈ ਕਿੱਲੇ ਦਾ।
ਇੱਕ ਕਿੱਲੇ ਦਾ?
ਹਾਂਜੀ, ਹਾਂਜੀ।
ਜੇ ਦੋਨੇ ਚੀਜ਼ਾਂ ਪਾਉਣੇ ਆ?
ਜੇ ਦੋਨੇ ਚੀਜ਼ਾਂ ਪਾਉਣੀਆਂ ਨੇ ਬਾਈ।
ਹਾਂ, ਜੇ ਇੱਕ ਪਾਉਣੇ ਆ ਤਾਂ 670 ਗਿਆ?
675।
675।
ਜਿਹਦਾ ਝੋਨਾ ਬਾਈ ਬਾਹਲਾ ਜ਼ਿਆਦਾ ਅੜਿਆ ਪਿਆ, ਬਾਹਲਾ ਜ਼ਿਆਦਾ ਅੜਿਆ ਪਿਆ ਹੈਗਾ, ਹਨਾ?
ਹਾਂਜੀ।
ਉਹ ਨਾਲ ਆਹ ਦੋਨੇ ਚੀਜ਼ਾਂ ਪਾ ਲਓ।
ਠੀਕ ਹੈ ਜੀ।
ਹਾਂ, ਇੱਕ ਬਾਈ ਹੋਰ ਬੇਨਤੀ ਹੈਗੀ ਆਪਣੀ, ਜਿਹੜਾ ਇਹ ਆਪਣਾ ਪ੍ਰੋਡਕਟ ਹੈਗਾ, ਇਹ ਜਿੱਥੇ ਮਿੱਟੀ ਚੱਕੀ ਹੁੰਦੀ ਆ, ਰੋੜਾਂ ਵਾਲਾ ਵਾਹਣ ਹੈਗਾ ਬਾਈ, ਠੀਕ ਹੈ ਜੀ।
ਜੀ।
ਜਿਵੇਂ ਮਿੱਟੀ ਚੱਕ ਦਿੰਦੇ ਨੇ ਕਈ ਕਿਸਾਨ ਭਰਾ, ਥੱਲੋਂ ਰੋੜ ਜੇ ਨਿਕਲ ਆਉਂਦੇ ਨੇਗੇ।
ਬਿਲਕੁਲ ਜੀ।
ਉਹਦੇ 'ਚ ਇਹ ਬਾਈ ਦੋ ਵਾਰੀ ਪਾਉਣਾ ਪਊਗਾ।
ਅੱਛਾ, ਉਹਦੇ ਵਿੱਚ ਦੋ ਵਾਰੀ?
ਦੋ ਵਾਰੀ। ਝੋਨਾ ਤਾਂ ਚੱਲ ਪਊਗਾ, ਉਹ ਕੋਈ ਚੱਕਰ ਨਹੀਂ, ਝੋਨਾ ਚਲਾਉਣ ਦੀ ਜ਼ਿੰਮੇਵਾਰੀ ਹੈਗੀ ਆਪਣੀ, ਪਰ ਉੱਥੇ ਦੋ ਵਾਰੀ ਪਾਓ ਬਾਈ ਇਹ।
ਓਕੇ।
ਪਤਾ ਕਿ ਉੱਥੇ ਬਾਈ ਜ਼ਿਆਦਾ ਦਿੱਕਤ ਹੈ, ਜਿਹੜਾ ਵਾਹਣ ਨਾ ਮਿੱਟੀ ਚਕਾਈ ਹੋਵੇ ਜਿਹੜੇ ਚੋਂ, ਉੱਥੇ ਜਾ ਕੇ ਘੱਟ ਤੋਂ ਘੱਟ ਵਾਹਣ ਮੰਨਣ ਦਾ ਹੁੰਦਾ ਗਾ ਅਸਲੀ।
ਹਾਂ।
ਸਹੀ ਆ।
ਉਹਦੇ ਵਿੱਚ ਘੱਟ ਤੋਂ ਘੱਟ ਬਾਈ ਐਂ ਲਾ ਲਓ 3 ਸਾਲ ਫਸਲ ਮਸਾਂ ਆਉਂਦੀ ਆ, 3 ਸਾਲਾਂ ਤੱਕ।
ਬਿਲਕੁਲ।
ਜਦੋਂ ਯਾਰ 2-2 3-3 ਫੁੱਟ ਚਕਾਈ ਦਿੱਤਾ ਬਾਈ ਯਾਰ, ਕਈ ਤਾਂ ਥੱਲੋਂ ਰੋੜ ਕੱਢੀ ਖੜੇ ਨੇ ਚਕਾ ਚਕਾ ਕੇ ਮਿੱਟੀ।
ਬਿਲਕੁਲ ਜੀ।
ਠੀਕ ਹੈ ਜੀ। ਦੋ ਵਾਰੀ ਇਹ ਚੀਜ਼ ਪਾ ਲਓ ਜਿਹੜੇ ਵਾਹਣ ਚੱਕੇ ਹੋਏ ਨੇਗੇ। ਠੀਕ ਹੈ ਜੀ, 3 ਕਿਲੋ ਇਹ ਕਿੱਲੇ ਦੀ, ਅੱਧਾ ਕਿਲੋ ਇਹ ਕਿੱਲੇ ਦੀ।
ਠੀਕ ਹੈ ਜੀ।
ਦੋ ਵਾਰਾਂ ਦੀ ਹੋ ਗਈ, 6 ਕਿਲੋ ਇਹ ਤੇ 3 ਕਿਲੋ ਇਹ।
ਤਿੰਨ ਕਿਲੋ ਇਹ ਹੋ ਗਈ।
ਠੀਕ ਹੈ ਜੀ। ਰਿਜ਼ਲਟ ਬਾਈ 100% ਆਊਗਾ। ਜਿਹੜੇ ਵਾਹਣ ਚੱਕੇ ਹੋਏ ਨੇ, ਰਸੀਲੇ ਵਾਹਣ ਨੇਗੇ, ਜਿਹੜੇ ਚੱਕੇ ਨਹੀਂ ਹੋਏ ਊਂ ਰਸੀਲੇ ਨੇਗੇ, ਉਹਨਾਂ 'ਚ ਚਾਹੇ ਇੱਕ ਵਾਰੀ ਪਾ ਲਓ।
ਠੀਕ ਹੈ ਜੀ।
3 ਕਿਲੋ ਪਾ ਲਓ ਕਿੱਲੇ ਦੀ।
ਇੱਕ ਤਾਂ ਜੀ ਇਹ ਮਤਲਬ ਗਰੋਥ ਦਿੰਦੀ ਆ ਹੁਣ ਬੂਝੇ ਨੂੰ।
ਗਰੋਥ ਦਿੰਦੀ ਹੈਗੀ ਵੀਰੇ, ਫਟਾਰਾ ਕਰਾਉਂਦੀ ਹੈਗੀ।
ਹਾਂ, ਜਿਹੜੀ ਪੀਲਾ ਜਿਹਾ ਪੈ ਜਾਂਦੇ ਨੇ, ਪੀਲਾਪਣ ਦੂਰ ਕਰ ਦੂ।
ਪੀਲਾਪਣ ਦੂਰ ਕਰ ਦੂ, ਲਾਲ ਖੱਟਾ ਲਾਲ ਜਿਹਾ ਹੋ ਜਾਂਦਾ, ਮੂੰਹ ਜੇ ਲੱਗਣੋਂ ਹਟ ਜਾਂਦਾ।
ਬਿਲਕੁਲ।
ਉਹ ਸਾਰਾ ਸੈੱਟ ਕਰ ਦੂਗੀ ਬਾਈ ਇਹ।
ਠੀਕ ਹੈ ਜੀ।
ਇਹਦਾ ਰਿਜ਼ਲਟ ਇਹੋ ਜਿਹਾ ਗਾ ਬਾਈ, ਯਾਦ ਕਰੋਗੇ ਤੁਸੀਂ।
ਮੈਨੂੰ ਇਹ ਦੱਸੋ, ਇਹ ਝਾੜ ਤੁਸੀਂ ਕਿੰਨਾ ਦੱਸਦੇ ਸੀ ਵੀ ਪਿਛਲੇ ਵਾਰੀ ਜਿਹੜਾ ਰਿਜ਼ਲਟ ਆਇਆ, ਕਿੰਨਾ ਝਾੜ ਵੱਧ ਆਇਆ ਦੂਜੀ ਨਾਲੋਂ?
ਵੀਰੇ, ਆਪਣਾ 7 ਤੋਂ 9 ਮਣ ਤੱਕ ਝਾੜ ਵੱਧ ਕਢਾਇਆ ਗਿਆ ਨੇ ਪਿਛਲੇ ਸਾਲ।
ਸੱਤ ਤੋਂ ਲੈ ਕੇ ਨੌ ਮਣ।
7 ਤੋਂ 9 ਇੱਕ ਕਿੱਲੇ ਦਾ।
ਫਰਕ ਖਾਸਾ ਪੈਂਦਾ। ਮਤਲਬ ਆਪਦਾ ਖਰਚਾ ਤੇ ਉੱਪਰੋਂ ਹੀ ਕੱਢ ਜਾਂਦੀ ਹੈ ਤੁਰੀ ਫਿਰਦੀ।
ਹਾਂ ਹਾਂ ਬਾਈ।
ਬਚਤ ਹੀ ਦੇ ਕੇ ਜਾਂਦੀ ਹੈ।
ਬਚਤ ਹੀ ਦੇ ਕੇ ਜਾਂਦੀ ਆ, ਅਗਲੇ ਦਾ ਤੇਲ ਤੂਲ ਖਰਚਾ ਵੀ ਵਿੱਚ ਹੀ ਕੱਢ ਜਾਂਦੀ ਹੈਗੀ।
ਬਿਲਕੁਲ ਜੀ।
ਬਾਕੀ ਬਾਈ ਗੱਲ ਆ ਗਈ, ਜਿਵੇਂ ਹੁਣ ਆਪਾਂ ਨੇ ਆਹ ਪੈਕਟ ਕਿਸੇ ਨੂੰ ਇੱਕ ਪੈਕਟ ਦਿੱਤਾ ਸੀਗਾ 5 ਵਿੱਘਿਆਂ ਤੇ ਪਾਉਣ ਨੂੰ।
ਅੱਛਾ ਜੀ।
ਉਹ ਬੰਦਾ ਕਹਿੰਦਾ ਯਾਰ ਮੈਂ ਤਾਂ ਵੀ ਖੇਤੀ ਕਰ ਦਾਂਗਾ, ਕਹਿੰਦਾ 42 ਕਿੱਲਿਆਂ ਦੀ। ਕਹਿੰਦਾ ਮੈਂ ਇੱਕ ਪੈਕਟ ਦਾ ਹੀ ਟਰਾਇਲ ਲਾਉਣਾ ਕਹਿੰਦਾ।
ਠੀਕ ਆ।
ਉਹਨੇ ਪਤੰਦਰ ਨੇ ਇੱਕ ਪੈਕਟ ਇੱਕ ਕਿੱਲੇ 'ਚ ਹੀ ਪਾਤਾ ਬਾਈ, ਆਹ ਪੈਕਟ।
ਇੱਕ ਪੈਕਟ ਇੱਕ ਕਿੱਲੇ 'ਚ ਹੀ ਪਾਤਾ?
2 ਕਿਲੋ, 2 ਜਾਂ 3 ਕਿਲੋ ਆ, ਉਹਨੇ 2 ਕਿਲੋ ਪਾਤਾ।
ਠੀਕ ਹੈ ਜੀ।
ਹੁਣ ਦੁਬਾਰੇ ਆਹ ਪੈਕਟ ਲੈ ਕੇ ਆਇਆ ਤੀਗਾ ਉਹ ਬਾਈ।
ਠੀਕ ਆ।
ਹਾਂ, ਕਹਿੰਦਾ ਬਾਈ ਇਹਦੇ ਨਾਲ ਦਾ ਹੀ ਹੋਰ ਦੇ ਦਿਓ। ਹੁਣ 42 ਕਿੱਲਿਆਂ ਦਾ ਲੈ ਕੇ ਗਿਆ ਬੰਦਾ ਉਹ।
ਅੱਛਾ ਜੀ।
ਹਾਂ, 43 ਕਿੱਲਿਆਂ ਵਾਂਗੂ ਕਰਦਾ ਵਧੀਆ ਖੇਤੀ, 43.5 ਕਿੱਲਿਆਂ ਵਾਂਗੂ।
ਓਕੇ।
ਠੀਕ ਹੈ ਜੀ। ਤੇ ਰਿਜ਼ਲਟ ਤਾਂ ਬਾਈ ਇਹਦੇ ਜਿਹੜਾ ਬੰਦਾ ਕੇਰਾਂ ਲੈ ਗਿਆ, ਖਾਲੀ ਪੈਕਟ ਦੁਬਾਰੇ ਸਾਡੇ ਲਵੇ ਲੈ ਕੇ ਆਓ।
ਬਿਲਕੁਲ ਜੀ।
ਕਣਕ ਤੇ, ਮੱਕੀ 'ਚ, ਆਲੂਆਂ 'ਚ, ਸਾਰੇ ਕਾਸੇ 'ਚ ਹੀ ਪੈਂਦਾ ਗਾ ਇਹ।
ਓਕੇ।
ਝੋਨੇ 'ਚ ਹੋ ਗਿਆ।
ਠੀਕ ਹੈ ਜੀ।
ਠੀਕ ਹੈ ਜੀ, ਪੂਰੇ ਸਿਰੇ ਦੇ ਰਿਜ਼ਲਟ ਨੇਗੇ ਬਾਈ। ਠੀਕ ਹੈ ਜੀ, ਰਿਜ਼ਲਟ ਦੀ ਆਪਣੀ ਜ਼ਿੰਮੇਵਾਰੀ ਆ ਗਈ।
ਓਕੇ।
ਤੇ 675 ਰੁਪਏ ਖਰਚਾ, ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ ਬਾਈ, ਇਹ ਸਿਰਫ 675 ਰੁਪਏ ਖਰਚਾ ਪਊਗਾ ਇਹਦਾ।
ਓਕੇ ਓਕੇ।
ਠੀਕ ਹੈ ਜੀ, 3 ਕਿਲੋ ਕਿੱਲੇ ਦਾ ਪਊਗਾ।
ਜੀ।
ਹਾਂ ਜੀ।
ਇਹ ਮਿਲੂਗਾ khalsa pesticide ਤੋਂ?
ਮਿਲੂਗਾ ਬਾਈ ਇਹ ਆਪਣੀ ਦੁਕਾਨ ਤੇ, ਕਿਉਂਕਿ ਆਪਣੇ ਲਵੇ ਕੰਪਨੀ ਦਾ ਆਪਣੇ ਲਵੇ ਡੰਪ ਆ।
ਠੀਕ ਆ।
ਉਰੋਂ ਹੀ ਮਿਲਣਾਗਾ ਇਹ। ਉਹ ਪਏ ਨੇ ਬਾਈ ਗੱਟੇ ਭਰੇ, ਕੁਛ ਮਾਲ ਪਿੱਛੇ ਲਾਇਆ ਪਿਆਗਾ।
ਬਿਲਕੁਲ ਜੀ।
ਮੰਨ ਕੇ ਜੋ ਗੋਡਾਊਨ ਭਰਿਆ ਪਿਆਗਾ ਬਾਈ ਇਹਦੇ ਨਾਲ ਤਾਂ।
ਠੀਕ ਹੈ।
ਵਿਕਦਾ ਹੀ ਇਹੀ ਆ ਬਾਈ। ਹੁਣ ਤੱਕ ਐਂ ਲਾ ਲਓ ਹਿਸਾਬ ਬਾਈ, ਹੁਣ ਤੱਕ ਕਿੰਨਾ ਕੁ ਟਾਈਮ ਹੋਇਆ ਹਜੇ, ਇੱਕ ਇੱਕ ਯੂਰੀਆ ਤਾਂ ਹਜੇ ਲਗਭਗ ਰਹਿੰਦਾ ਹੀ ਆ ਸਭ ਦਾ।
ਹਾਂ, ਬਿਲਕੁਲ ਰਹਿੰਦਾ, ਦੋ ਹੀ ਲੱਗੇ ਵਾਲੇ।
ਹਾਂ, ਠੀਕ ਹੈ ਜੀ। 11-12 ਟਨ ਮਾਲ ਵਿਕ ਚੁੱਕਿਆ ਬਾਈ ਆਪਣੇ ਲਵੇ।
11-12 ਟਨ।
12 ਟਨ ਵਾਂਗੂ।
ਭਰੋਸਾ ਬਹੁਤ ਵੱਡੀ ਗੱਲ ਹੈ ਨਾ।
ਭਰੋਸਾ ਬਹੁਤ ਵੱਡੀ ਗੱਲ ਆ ਬਾਈ। ਐਂ ਲਾ ਲਓ ਵੀ ਇੱਧਰ ਤਰਨ ਤਾਰਨ ਵਾਲਿਆਂ ਨੇ, ਇੱਧਰ ਹੋ ਗਿਆ ਆਪਣੇ ਪਟਿਆਲਾ ਹੋ ਗਿਆ, ਬਠਿੰਡਾ ਹੋ ਗਿਆ ਬਾਈ। ਇੱਕ ਇੱਕ ਵਾਰੀ ਤਾਂ ਲੈ ਗਏ ਤੀਗੇ, ਦੂਜੀ ਦੂਜੀ ਵਾਰੀ ਵੀ ਬਾਈ ਨਾਲੇ ਆਪ ਆ ਕੇ ਲੈ ਕੇ ਗਏ ਨੇ। ਇੱਕ ਵਾਰੀ ਅਸੀਂ ਪਹੁੰਚਾਤਾ, ਦੂਜੀ ਵਾਰੀ ਆਪ ਆ ਕੇ ਲੈ ਕੇ ਗਏ ਨੇ।
ਹੁਣ ਆਰਡਰ ਦੀ ਤਾਂ ਆਪਣੀ ਪਹਿਲਾਂ ਵਾਲੀ ਸਕੀਮ ਚੱਲਦੀ ਆ।
ਹਾਂ, ਉਹ ਪਹਿਲਾਂ ਇੱਕ ਮੇਰੀ ਗੱਲ ਹੋਰ ਸੁਣ।
ਹਾਂ।
ਇੱਕ ਬੰਦਾ ਆਇਆ ਸਾਡੇ ਲਈ ਬਠਿੰਡਾ ਸਾਈਡ ਦਾ।
ਜੀ।
ਕਹਿੰਦਾ ਬਾਈ ਕਣਕਾਂ ਵੇਲੇ ਕੀ ਪਤਾ, ਕਹਿੰਦਾ ਤੁਹਾਡੇ ਲਵੇ ਹੋਊਗਾ, ਕਹਿੰਦਾ ਉਹ ਕਣਕ ਦਾ ਵੀ ਲੈ ਗਿਆ ਪਤੰਦਰ।
ਕਣਕ ਦਾ ਵੀ ਲੈ ਗਿਆ?
ਕਣਕ ਵਾਲਾ ਵੀ ਲੈ, ਕਹਿੰਦਾ ਮੈਂ ਕਣਕ 'ਚ ਵੀ ਪਾਉਂਗਾ। ਹੋਰ ਬੋਲ ਹੈਂ। ਤੇ ਬਾਕੀ ਬਾਈ ਜਿਵੇਂ ਆਪਾਂ ਆਰਡਰ ਪਹੁੰਚਾਉਂਦੇ ਆ, ਆਰਡਰ ਆਪਣਾ 20 ਤੋਂ 25 ਹਜ਼ਾਰ ਦਾ ਮਾਲ ਹੋਵੇ, ਆਰਡਰ ਆਪਾਂ ਸਾਰੇ ਆਲ ਪੰਜਾਬ 'ਚ ਫੇਰ ਡਿਲੀਵਰੀ ਫ੍ਰੀ ਆ।
ਠੀਕ ਹੈ ਜੀ।
ਜੇ ਉਦੋਂ ਬਾਅਦ 'ਚ ਆਰਡਰ ਘਟਦਾਗਾ, 20 ਤੋਂ ਥੱਲੇ ਮਾਲ ਰਹਿੰਦਾ, ਤਾਂ ਡਿਲੀਵਰੀ ਤੁਹਾਡੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਾਹੇ ਬੰਦਾ ਸਾਡਾ ਗੱਡੀ 'ਚ ਆਵੇ, ਚਾਹੇ ਆਵੇ ਮੋਟਰਸਾਈਕਲ ਤੇ, ਚਾਹੇ ਬੱਸ ਤੇ ਆਵੇ, ਉਹਦਾ ਬਸ ਜਿਹੜਾ ਕਿਰਾਇਆ ਭਾੜਾ ਹੋਊਗਾ ਉਹ ਤੁਸੀਂ ਦੇਣਾ।
ਠੀਕ ਹੈ।
ਜਾਣੀ ਐਂ ਨਹੀਂ ਹੈਗਾ ਵੀ ਅਸੀਂ ਡਿਲੀਵਰੀ ਬੰਦੇ ਨੇ ਜਾਣਾ ਹੋਵੇ ਪਟਿਆਲੇ, ਅਸੀਂ ਅਗਲੇ ਨੂੰ ਕਹਿ ਦਈਏ 2000 ਹੋ ਗਿਆ ਤੁਹਾਡਾ, ਮਾਲ ਘੱਟ ਤੀ। ਉਹ ਕੰਮ ਨਹੀਂ ਹੈਗਾ। ਮੰਨ ਲਓ ਉਰੋਂ ਪਟਿਆਲੇ ਤੱਕ ਦਾ ਆਉਣ ਜਾਣ ਦਾ ਕਿਰਾਇਆ ਹਾਂ, 200 ਹੋ ਗਿਆ।
ਬਸ ਕਿਰਾਇਆ ਹੀ ਹੈ।
ਬਿਲਕੁਲ। ਬਸ ਇੰਨਾ ਕੁ ਹੁੰਦਾਗਾ ਬਾਈ, ਹੋਰ ਤਾਂ ਕੀ ਹੁੰਦਾ ਹਨਾ।
ਤੇ ਬਾਕੀ ਹੋਰ ਜਿਵੇਂ ਸੁੰਡੀ ਸਾਂਡੀ ਤੋਂ ਕਿਹੜੇ ਕਿਹੜੇ ਆਪਣੇ ਕੋਲੇ ਚੱਲਦੇ ਨੇ?
ਸੁੰਡੀ ਤੋਂ ਬਾਈ ਆਪਣੇ ਲਵੇ ਚੱਲਦੇ ਨੇਗੇ, ਐਂ ਲਾ ਲਓ, ਆਹ ਪਈ ਆ ਗਈ ਕੋਰਾਜਨ।
ਓਕੇ ਜੀ।
ਠੀਕ ਹੈ ਜੀ, ਅਲਫਾ ਮੈਥਰੀਨ ਪਈ ਆ ਗਈ।
ਜੀ।
ਤੇ ਆਹ ਪਈ ਆ 5% ਇਮਾਮੈਕਟਨ।
ਠੀਕ ਹੈ।
ਤੇ ਇਧਰੋਂ ਆਹ ਪਈ ਆ ਗਈ ਬਾਈ ਇਲਾਨ। ਇਹ ਪਤਾ ਕੀ ਕੰਮ ਕਰਦੀ ਆ? ਇਹਦੇ ਚ ਆ ਗਈ ਥਾਇਓ 12.6% ਪਲੱਸ ਲੈਮਡਾ ਤੇ ਕੋਰਾਜਨ 9.5%। ਇਹਨੇ ਸੁੰਡੀ ਦਾ ਵੀ ਅਸਰ ਦਿਖਾਉਣਾ ਗਾ ਝੋਨੇ 'ਚ।
ਅੱਛਾ।
ਤੇ ਤੇਲੇ ਦਾ ਵੀ।
ਅੱਛਾ, ਮਿਕਸ ਹੈ ਇਹ?
ਮਿਕਸ ਆ ਗਈ ਬਾਈ।
ਓਕੇ।
ਇਹ ਜਿਵੇਂ ਹੁਣ ਲਾ ਲਓ, ਹੁਣ ਕਈ ਭਰਾਵਾਂ ਦਾ ਕੀ ਹੁੰਦਾਗਾ ਸਿਸਟਮ ਵੀ ਝੋਨਿਆਂ ਨੂੰ ਕਈ ਕਈ ਡਾਲ ਜੇ ਮਰਨ ਜੇ ਲੱਗ ਜਾਂਦੇ ਨੇ, ਕੋਈ ਸੁੰਡ ਸਿਉਂਕ ਜਿਹਾ ਹੋ ਜਾਂਦਾਗਾ ਜਾਂ ਥੱਲੇਓਂ।
ਬਿਲਕੁਲ।
ਤੇ ਊਂ ਤਾਂ ਸੁੰਡ ਸਿਉਂਕ ਦਾ ਤਾਂ ਇਹ ਵੀ ਕੰਮ ਕਰਦੀ ਹੈਗੀ ਆਪਣੀ।
ਹਾਂਜੀ।
ਤੇ ਇਹਦਾ 2 ਕਿੱਲਿਆਂ ਤੇ ਸਿੱਟਾ ਦੇ ਦਿਓ ਬਾਈ, ਮਿੱਟੀ ਚ ਰਲਾ ਕੇ।
ਠੀਕ ਹੈ ਜੀ।
ਫੁੱਲ ਕੰਮ ਕਰੂਗੀ, ਨਾਲੇ ਤੇਲਾ ਤੂਲਾ ਜਿਹੜਾ ਮਾੜਾ ਮੋਟਾ ਹੁਣ ਫਿਰਦਾ ਮੱਸਰ ਜਾਂ ਹਲਕਾ ਜਿਹਾ, ਨਾਲੇ ਸੁੰਡੀ ਦਾ ਬਾਈ। ਹਾਂ, ਪੱਤਾ ਪੁੱਤਾ ਲਵੇਟ ਸਭ ਲਾਹ ਦਿੰਦੀ ਹੈਗੀ ਇਹ। ਸਪਰੇਅ ਦਾ ਹੋਊਗਾ 3 ਕਿੱਲਿਆਂ ਤੇ, ਮਿੱਟੀ ਚ ਰਲਾ ਕੇ 2 ਕਿੱਲਿਆਂ ਤੇ ਪੈਂਦੀ ਹੈ, ਜਿਵੇਂ ਹੁਣ ਪਾਉਣੀਆਂ ਜੇ।
ਠੀਕ ਹੈ।
ਇਦੂੰ ਬਾਅਦ ਸਪਰੇਅ ਦਾ ਹੋਊਗਾ 3 ਕਿੱਲਿਆਂ ਤੇ, ਠੀਕ ਹੈ ਜੀ। ਬਾਕੀ ਐਂ ਲਾ ਲਓ ਬਾਈ, ਆਹ ਪਈ ਆਪਣੇ ਲਈ 50% ਕਲੋਰੋ ਆ ਗਈ। ਤੇ ਆਹ ਪਈ ਆ ਗਿਆ 11 ਦਾ ਜਿੰਕ ਪਿਆ ਗਾ ਬਾਈ।
ਜੀ।
ਤੇ ਬਾਕੀ ਆਹ ਮੋਨੋ ਜੀਆਂ ਪਈਆਂ ਨੇਗੀਆਂ। ਤੇ ਬਾਈ ਆਹ ਪਈ ਆ ਗਈ ਫੰਗੀ ਸਾਈਡ ਆਪਣੀ, ਜਿਹੜੀ ਪਿਛਲੇ ਸਾਲ ਆਪਣੇ ਲਈ ਪੂਰੀ ਵਧੀਆ ਰਿਜ਼ਲਟ ਦਿੱਤੇ ਨੇ। ਜਿੱਥੇ ਕੇਰਾਂ ਪੈ ਗਈ ਇਹ ਫੰਗੀ ਸਾਈਡ, ਇਹ ਯੋਕਸੀ ਪਲੱਸ ਟੈਬੂਕੋਨਾਜ਼ੋਲ ਆ ਕਸਤੂਰੀ ਵਾਲਾ ਸਾਲਟ।
ਹਾਂਜੀ। ਹਾਂਜੀ।
ਜਿੱਥੇ ਕੇਰਾਂ ਪਾਤੀ ਬਾਈ ਬੰਦਿਆਂ ਨੇ, ਐ ਮੰਨ ਲਾ ਧੁਰ ਤੱਕ ਝੋਨਾ ਹਰੇ ਦਾ ਹਰਾ। ਅੱਛਾ। ਐਨ ਕੱਚਾ ਕੱਚਾ ਝੋਨਾ ਬਾਈ। ਤੇ ਆਹ ਆ ਗਿਆ KCS company ਦਾ ਸੁਪਰਸਟਾਰ, ਜਿਹਨੂੰ ਕਹਿੰਦੇ ਆ ਯੋਕਸੀ ਪਲੱਸ ਡੈਫਕੋਨਾਜ਼ੋਲ। ਇਹ ਕੀ ਆ ਗਿਆ ਬਾਈ? ਇਹ ਆ ਗਿਆ ਐਮੀ ਸਟਾਰ ਵਾਲਾ ਸਾਲਟ।
ਓਕੇ।
ਬਹੁਤ ਸੋਹਣੇ ਰਿਜ਼ਲਟ ਨੇ ਬਾਈ ਇਹਨਾਂ ਦੇ ਵੀ। 5 ਕਿੱਲਿਆਂ ਤੇ ਇਹ ਪੈਂਦਾ, 5 ਤੇ ਇਹ ਪੈਂਦਾ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ।
ਜਿਹੜੀ ਆਹ ਚੀਜ਼ ਕੀ?
ਇਹ ਨੋਮਨੀ ਗੋਲਡ ਆ ਬਾਈ।
ਅੱਛਾ।
ਜਿਵੇਂ ਹੁਣ ਝੋਨੇ 'ਚ ਕੱਖ ਕੁੱਖ ਜਿਹੇ ਹੋ ਜਾਂਦੇ ਨੇ, ਆਪਾਂ ਹਜੇ ਤੱਕ ਜਿੰਨੀ ਦਿੱਤੀ ਹੈਗੀ ਦਵਾਈ ਕੱਖਾਂ ਵਾਲੀ ਝੋਨੇ 'ਚ ਹਰੇ ਹੋਇਆਂ ਤੋਂ ਪੈਂਦੀ ਆ ਜਿਹਦਾ ਸਪਰੇਅ, PI ਦੀ ਦਿੱਤੀ ਆ, ਰੀਜਨਲ ਇਹੀ ਆਉਂਦੀ ਆ।
ਅੱਛਾ।
ਹਾਂ।
ਬ੍ਰਾਂਡਡ ਹੈ ਇਹ?
ਹਾਂ, ਬ੍ਰਾਂਡਡ ਆ ਬਾਈ। ਨਾਲੇ ਹਾਲਾਂਕਿ ਇਹਨਾਂ 'ਚੋਂ ਪੈਸਾ ਕੁਛ ਨਹੀਂ ਹੈਗਾ ਦੁਕਾਨਦਾਰ ਨੂੰ।
ਠੀਕ ਹੈ ਜੀ।
ਆਪਾਂ ਫੇਰ ਵੀ ਆਪਾਂ ਨੂੰ ਐਂ ਹੁੰਦਾਗਾ ਯਾਰ ਵੀ ਅਗਲੇ ਦਾ ਨੁਕਸਾਨ ਨਾ ਹੋਵੇ।
ਹਾਂ।
ਹਨਾ, ਕਿਸਾਨ ਲਵੇ ਕੀ ਆਗਾ, ਜਾਂ ਤਾਂ ਬਾਈ ਹਨਾ ਫਸਲ ਆ ਜਾਂ ਦੁੱਧ ਆ, ਉਹਦਾ ਰੇਟ ਨਹੀਂ ਹੈਗਾ।
ਬਸ, ਸਹੀ।
ਆਪਾਂ ਨੁਕਸਾਨ ਨਹੀਂ ਕਿਸੇ ਦਾ ਕਰਾਉਣਾ ਚਾਹੁੰਦੇ, ਆਪਾਂ ਨੂੰ ਐਂ ਹੁੰਦਾ ਵੀ ਫਾਇਦਾ ਹੋਵੇ ਯਾਰ।
ਬਿਲਕੁਲ, ਬਿਲਕੁਲ।
ਹਨਾ ਬਾਈ? ਤੇ ਬਾਕੀ ਬਾਈ ਆਹ ਪਈ ਆ ਪਲਸਰ ਪਈ ਆ ਸਾਡੇ ਲਵੇ ਬਾਈ।
ਜੀ।
ਇਨਸੈਕਟੀਸਾਈਡ ਦੀ, ਇਹ ਵੀ ਫੰਗੀਸਾਈਡ ਆ, ਇਹਦਾ ਵੀ ਪੂਰਾ ਟੌਪ ਦਾ ਰਿਜ਼ਲਟ ਆ। ਤੇ ਆਹ ਪਿਆ ਬਾਈ ਕੋਰਾਜਨ ਪਈ ਆ ਗਈ, ਸਿਰੇ ਦੀ ਕੰਪਨੀ ਦੀ ਆ ਬਾਈ ਇਹ ਵੀ। ਠੀਕ ਹੈ ਜੀ। ਬਹੁਤ ਜਾਣੀ ਪ੍ਰੋਡਕਟ ਤਾਂ ਹੋਰ ਬਥੇਰੇ ਪਏ ਨੇ। ਆਹ ਪਿਆਗਾ ਬਾਈ ਚਮਤਕਾਰ ਗੋਲਡ ਪਿਆਗਾ।
ਇਹ ਮੌਕੇ ਦੀ ਚਮਤਕਾਰ ਦਿਖਾ ਦਿੰਦੀ।
ਹਾਂ, ਇਹ ਜਦੋਂ ਅੱਧਾ ਝੋਨਾ ਨਿੱਸਰ ਗਿਆ ਤੁਹਾਨੂੰ ਉਦੋਂ ਕਰਾਵਾਂਗੇ।
ਹਾਂ।
ਇਹ ਲੀਟਰ 6 ਕਿੱਲਿਆਂ ਤੇ ਪੈਣਾਗਾ ਸਿਰਫ ਕਿੰਨੇ ਕੁ ਰੁਪਈਏ ਕਿੱਲਾ? 266 ਰੁਪਈਏ ਕਿੱਲਾ।
ਅੱਛਾ ਜੀ।
ਹਾਂ ਜੀ, 1600 ਦਾ ਲੀਟਰ 6 ਕਿੱਲਿਆਂ ਦਾ। ਬਹੁਤ ਸੋਹਣੇ ਰਿਜ਼ਲਟ ਆਉਣਗੇ ਇਹਦੇ ਵੀ ਬਾਈ, ਇਹਨੇ ਕਣਕਾਂ ਤੇ ਨਾ ਗਰਦ ਕੱਢਤੀ ਤੀ।
ਪਿਛਲੀ ਵਾਰ ਵੀ ਇਹਨੇ ਬਹੁਤ ਘੈਂਟ ਰਿਜ਼ਲਟ ਆਏ।
ਹਾਂ, ਬਹੁਤ ਸੋਹਣੇ ਰਿਜ਼ਲਟ ਆਏ ਨੇ ਬਾਈ, ਬਹੁਤ ਤਕੜਾ ਜਾਣੀ ਯਾਰ ਬ੍ਰਾਂਡ ਆ ਇਹ ਵੀ ਯਾਰ। ਠੀਕ ਆ ਬਾਈ।
ਬਿਲਕੁਲ।
ਤੇ ਬਾਕੀ ਆਪਣੇ ਲਵੇ ਆਹ ਪਈ ਆ ਗਈ ਕਲੋਰੋ ਦਾਣੇਦਾਰ ਜਿਹੜੀ ਕਹਿੰਦੇ ਆਪਾਂ।
ਠੀਕ ਹੈ ਜੀ।
ਠੀਕ ਹੈ ਜੀ। ਆਹ ਪਿਆਗਾ ਫਿਪਰੋਨਿਲ ਰੀਜੈਂਟ 3% ਵਾਲਾ। ਤੇ ਆਹ ਪਿਆਗਾ ਬਾਈ ਆਪਣੇ ਲਈ ਕਪਤਾਨ ਪਲੱਸ ਹੈਗਜਾ ਅਵਤਾਰ ਵਾਲਾ ਸਾਲਟ ਆ ਗਿਆ ਬਾਈ। ਆਹ ਪਈ ਆ ਗਈ 6% ਰੀਜੈਂਟ। ਤੇ ਸੈਂਪਰਾ ਪਈ ਆ ਗਈ ਜੀ।
ਬਾਕੀ ਕੁੱਲ ਮਿਲਾ ਕੇ ਮਿਲ ਸਾਰੇ ਪ੍ਰੋਡਕਟ ਹਨਾ ਜੀ।
ਤੇ ਇੱਧਰ ਆ ਪਿਆਗਾ ਬਾਈ, ਹਾਂ, ਕੁੱਲ ਮਿਲਾ ਕੇ ਸਾਰੇ ਕੋਈ ਪ੍ਰੋਡਕਟ ਹੀ ਮਿਲ ਜਾਂਦੇ। 80% ਸਲਫਰ, ਠੀਕ ਹੈ ਜੀ।
ਹੂੰ।
33% ਜ਼ਿੰਕ ਸੀਰੀ ਕਬੇਰੀ ਦਾ।
ਓਕੇ।
ਤੇ ਆਹ ਪਈ ਆ ਗਈ ਆਪਣੇ ਲਵੇ ਪਦਾਨ।
ਠੀਕ ਹੈ ਜੀ।
KCS ਦੀ। ਬਹੁਤ ਸੋਹਣੇ ਰਿਜ਼ਲਟ ਨੇਗੇ ਬਾਈ, ਸਾਰੀਆਂ ਚੀਜ਼ਾਂ ਜਿੰਨੀਆਂ ਦੇਵਾਂਗੇ। ਆਹ M45 ਪਿਆਗਾ ਜੀ। ਆਹ ਸਟੈਪੋ ਦੀਆਂ ਪੁੜੀਆਂ ਪਈਆਂ ਨੇਗੀਆਂ, ਜਿਹੜੀਆਂ ਬਾਅਦ ਚ ਆਉਣੀਆਂ ਨੇ, ਹੁਣ ਦੁਬਾਰੇ ਸਪਰੇਅ ਜੇ ਨਹੀਂ ਹੋਣਗੇ ਜਿਹੜੇ ਦੁਬਾਰਾ ਉਹਨਾਂ 'ਚ ਪੈਂਦੀਆਂ ਬਾਕੀ ਬਾਈ ਜਿਹੜੀ ਆਹ ਚੀਜ਼ ਆ, ਇਹ ਮੈਂ ਤੁਹਾਨੂੰ ਕਹਿਣਾਗਾ ਹੱਥ ਬੰਨ੍ਹ ਕੇ ਦੁਬਾਰੇ ਵੀ ਇੱਕ ਵਾਰੀ ਜ਼ਰੂਰ ਵਰਤੋ।
ਬਿਲਕੁਲ ਜੀ। ਤੇ ਲੈ ਮਿੱਤਰੋ, ਆਉਣਾ ਤੁਸੀਂ ਨੇ ਕਿੱਥੇ ਆ?
ਠੀਕ ਹੈ ਜੀ। ਜਿਹੜੇ ਰਸੀਲੇ ਵਾਹਣ ਨੇ ਉਹਨਾਂ 'ਚ ਦੋ ਵਾਰੀ ਪੈਂਦੀ ਆ ਇਹ।
ਜੀ।
ਜਿਹੜੇ ਡਾਕਰ ਨੇਗੇ ਉਹਨਾਂ 'ਚ ਇੱਕ ਵਾਰੀ ਪੈਂਦੀ। ਰਸੀਲੇ ਜਿਹੜੇ ਜਾਣੀ ਮਿੱਟੀ ਚਕਾਈ ਹੋਵੇ, ਜਿਹੜੇ ਊਂ ਰਸੀਲੇ ਨੇ ਉਹਨਾਂ 'ਚ ਤਾਂ ਇੱਕ ਇੱਕ ਵਾਰੀ ਹੀ ਪੈਂਦੀ ਆ।
ਹਾਂ, ਹਾਂ। ਠੀਕ ਹੈ ਜੀ।
ਠੀਕ ਹੈ ਜੀ। ਇਹ ਬਾਈ ਮੇਰੀ ਗੱਲ ਸੁਣੋ ਤੁਸੀਂ, ਜਿੱਥੋਂ ਤੁਸੀਂ ਵਾਹਣ ਚੁਕਾਇਆ ਹੁੰਦਾਗਾ, ਉੱਥੇ ਫਸਲ ਜ਼ਿਆਦੇ ਖਰਾਬ ਨਾ ਹੋਵੇ ਬਾਈ। ਜ਼ਿਆਦੇ ਖਰਾਬ ਫਸਲ ਨਾ ਹੋਵੇ ਤੁਹਾਡੀ। ਜਦੋਂ ਲਾਲ ਪੀਲੀ ਜ਼ਿਆਦੇ ਹੋ ਜਾਂਦੀ ਹੈ, ਫਿਰ ਤੁਸੀਂ ਆ ਜਾਂਦੇ ਹੋ ਭਰਾਵੋ। ਤੇ ਹਾਂ, ਆਓ ਚਲੋ ਜੀ ਸਦਕੇ, ਉਹ ਨਹੀਂ ਕੋਈ ਗੱਲ, ਪਰ ਥੋੜਾ ਜਿਹਾ ਜੇ ਜਦੋਂ ਫਸਲ ਤੁਹਾਨੂੰ ਲੱਗੇ ਨਾ ਵੀ ਹੁਣ ਲਾਲ ਹੋਣੀ ਸ਼ੁਰੂ ਹੋ ਗਈ, ਉਦੋਂ ਆ ਕੇ ਲਿਜਾਓ।
ਬਿਲਕੁਲ।
ਠੀਕ ਹੈ ਜੀ। ਉਦੋਂ ਨਾ ਕੰਮ ਕੀਤਾ, ਸਾਡੀ ਜ਼ਿੰਮੇਵਾਰੀ ਹੋ।
ਠੀਕ ਹੈ।
ਠੀਕ ਹੈ ਜੀ, ਦੋ ਵਾਰੀ ਪਾਓ ਤੁਸੀਂ, ਜਿਹੜੇ ਵਾਹਣ ਚੋਂ ਮਿੱਟੀ ਚਕਾਈ ਹੋਈ ਆ ਉਹਦੇ ਚ ਪਾਓ। ਇੱਕ ਵਾਰੀ ਇਹ ਪਾਓ ਡਾਕਰ ਵਾਹਣ ਚ 3 ਕਿਲੋ ਕਿੱਲੇ ਦੀ, ਅੱਧਾ ਕਿਲੋ ਨਾਲ 1263।
ਠੀਕ ਹੈ ਜੀ।
ਬਹੁਤ ਸੋਹਣੇ ਰਿਜ਼ਲਟ ਨੇ ਬਾਈ, ਕੰਮ ਦੀ 100% ਜ਼ਿੰਮੇਵਾਰੀ ਆ ਸਾਡੀ। ਠੀਕ ਹੈ ਜੀ, ਗਾਰੰਟੀ ਆ।
ਬਿਲਕੁਲ ਜੀ।
ਤੇ ਬਾਕੀ ਜਿਵੇਂ ਹੁਣ ਆਪਣੇ ਬੰਦੇ ਬਾਈ ਡਿਲੀਵਰੀ ਛੱਡਣ ਜਾਂਦੇ ਨੇ ਕਿ ਉਹਨਾਂ ਨੂੰ ਇੱਕ ਦੋ ਦਿੱਕਤਾਂ ਆਈਆਂ ਥੋੜੀਆਂ ਜਿਹੀਆਂ ਆ ਗਈਆਂ ਸੀ।
ਹਾਂਜੀ।
ਤੇ ਕਈ ਭਰਾ ਕੀ ਕਰਦੇ ਨੇ, ਆਪਾਂ ਪਹਿਲਾਂ ਹੀ ਵੀਡੀਓ 'ਚ ਬੋਲਦੇ ਰਹਾਂਗੇ, ਜਿਵੇਂ ਆਪਣੇ ਲਵੇ ਉਰੋਂ ਬੰਦਾ ਇਧਰੋਂ ਮੋਗੇ ਕਨੀਓਂ ਦਵਾਈ ਛੱਡਣ ਆ ਜੇ, ਮੇਰਾ ਪਿੰਡ ਹੋਵੇ ਹਰੇੜੀ, ਉਹਨੇ ਉਰੇ ਆ ਕੇ ਫੋਨ ਕਰਤਾ ਸੰਗਰੂਰ ਆ ਕੇ ਵੀ ਬਾਈ 5-4 ਕਿਲੋਮੀਟਰ ਤੇ ਤੇਰਾ ਪਿੰਡ ਆ, ਸੰਗਰੂਰੋਂ ਦਵਾਈ ਫੜ ਲਾ।
ਜੀ।
ਮੈਂ ਯਾਰ ਉੱਥੋਂ ਵੀ ਨਹੀਂ ਗਾ ਸਕਦਾ ਹੈਗਾ। ਬਾਈ ਬਣ ਕੇ ਜਿਹੜਾ ਤੁਹਾਡਾ ਮੇਨ ਸ਼ਹਿਰ ਹੁੰਦਾ ਉੱਥੇ ਦਾ ਐਡਰੈਸ ਦਿਆ ਕਰੋ, ਬੰਦਾ ਸਾਡਾ ਉੱਥੇ ਹੀ ਆਇਆ ਕਰੂਗਾ ਤੁਹਾਡੇ, ਜਾਣੀ ਪਿੰਡ 'ਚ ਨਹੀਂ ਬਾਈ ਉਹ ਆ ਸਕਦਾ, ਇੰਨਾ ਟਾਈਮ ਨਹੀਂ ਹੁੰਦਾ ਵੱਡੇ ਵੀਰ, ਬਹੁਤ ਦੂਰੋਂ ਮੁੜਨਾ ਹੁੰਦਾ, ਕਿੱਥੋਂ ਤਰਨ ਤਾਰਨ ਕਿੱਥੇ ਪਿਆ।
ਬਿਲਕੁਲ।
ਇੱਧਰ ਆ ਲਾ ਲਾ ਯਾਰ ਰਾਜਪੁਰਾ,
ਜਿਵੇਂ ਪਿੱਛੇ ਜੇ ਆਪਾਂ ਗੁਰਦਾਸਪੁਰ ਭੇਜਿਆ ਸੀਗਾ।
ਹਾਂ,
ਗੁਰਦਾਸਪੁਰ, ਉੱਥੇ ਵੀ ਇਹੀ ਦਿੱਕਤ ਆਈ ਸੀ ਨਾ।
ਉੱਥੇ ਵੀ ਇਹੀ ਦਿੱਕਤ ਆਈ ਸੀਗੀ। ਆਪਣਾ ਹੁਸ਼ਿਆਰਪੁਰ ਕਿੱਥੇ ਪਿਆ। ਲੋਕ ਕਹਿਣਗੇ ਬਾਈ ਘਰੇ ਆ ਕੇ ਛੱਡ ਕੇ ਜਾ, ਆਪਣੇ ਭਰਾ ਕਹਿਣਗੇ ਬਾਈ ਘਰ ਵਾਲਾ ਕੰਮ ਨਹੀਂ, ਤੁਸੀਂ ਜਿਹੜਾ ਤੁਹਾਡਾ ਲਵੇ ਸ਼ਹਿਰ ਹੁੰਦਾ ਉੱਥੋਂ ਆ ਕੇ ਦਵਾਈ ਫੜ ਕੇ ਲੈ ਜਾਇਆ ਕਰੋ।
ਬਿਲਕੁਲ ਜੀ।
ਠੀਕ ਹੈ ਜੀ।
ਹਾਂ, ਤੇ ਲੈ ਮਿੱਤਰੋ, ਆਉਣਾ ਤੁਸੀਂ ਨੇ ਕਿੱਥੇ ਹੈ? khalsa pesticides ਦੇ ਨਾਂ ਤੇ ਕੈਸ਼ ਕਾਊਂਟਰ ਆ ਤੇ ਸੰਗਰੂਰ ਪੁਲਿਸ ਲਾਈਨ ਰੋਡ ਦੇ ਉੱਪਰ, ਜਿਹੜਾ ਬਰਨਾਲੇ ਨੂੰ ਰੋਡ ਜਾਂਦਾ ਨਾ, ਉਹਦੇ ਉੱਪਰ ਹੀ ਸਾਹਮਣੇ ਦੋ ਨੀਲੇ ਰੰਗ ਦੀਆਂ ਢੋਲੀਆਂ ਨੇ, ਸਾਹਮਣੇ ਰੇਤਾ ਬਜਰੀ ਵਾਲਾ ਡੰਪ ਹੈ, ਉਹਦੇ ਬਿਲਕੁਲ ਪੁਆਇੰਟ ਪਾਸੇ ਨਾ ਜਿਵੇਂ ਕਹਿ ਦਈਏ ਕੈਸ਼ ਕਾਊਂਟਰ ਆ khalsa pesticides ਦੇ ਨਾਂ ਤੇ, ਵੱਡੀਆਂ ਫਲੈਕਸਾਂ ਲੱਗੀਆਂ ਹੋਈਆਂ ਨੇ। ਇੱਕ ਵਾਰੀ ਆ ਕੇ ਜਾਇਓ, ਤੁਹਾਡਾ ਜੇ ਨਾ ਫਾਇਦਾ ਹੋਇਆ ਫੇਰ ਕਿਹੋ, ਕਿਉਂਕਿ ਬਹੁਤ ਕਿਸਾਨ ਭਰਾ ਨੇ ਜਿਹੜਾ ਫਾਇਦਾ ਲੈ ਚੁੱਕੇ ਨੇ। ਅਸੀਂ ਬਾਰ-ਬਾਰ ਸਾਰਿਆਂ ਅੱਗੇ ਇਹੀ ਅਪੀਲ ਕਰਦੇ ਹਾਂ ਵੀ ਤੁਹਾਡਾ ਵੀ ਫਾਇਦਾ ਹੋਊ, ਇੱਕ ਵਾਰੀ ਗੇੜਾ ਮਾਰ ਕੇ ਜਾਓ। ਕਰੋ ਨੰਬਰ ਆਪਾਂ ਸਕਰੀਨ ਤੇ ਚਲਾਤਾ, ਹੁਣੇ ਡਾਇਲ ਕਰੋ ਜੀ। ਸਤਿ ਸ਼੍ਰੀ ਅਕਾਲ।